ਪਹਿਲੀ ਕਿਤਾਬ ਤੁਹਾਡੀ ਕਦੋਂ ਆਈ? ਫਿਰ ਤੁਹਾਡੇ ਜ਼ਿਆਦਾਤਰ ਵਿਸ਼ੇ ਜੁਝਾਰ ਵਾਧੂ ਕਿਸਮ ਦੇ ਲੋਕਾਂ ਦੀ ਗੱਲ ਕਰਦੇ ਆ ਤੇ ਜਾਂ ਉਸ ਨਾਲ ਜੁੜੇ ਹੋਏ ਨੇ।
ਹਾਂਜੀ।
ਤੁਸੀਂ ਕਿੰਨੀਆਂ ਕਿਤਾਬਾਂ ਲਿਖੀਆਂ ਨੇ, ਕਿਵੇਂ ਇਸ ਨਾਲ ਜੁੜੇ ਤੇ ਕਿਵੇਂ ਕਿਵੇਂ ਵਿਸ਼ਿਆਂ ਨੂੰ ਲੈ ਕੇ ਤੁਸੀਂ ਚੱਲੇ?
ਦੇਖੋ, ਲੇਖਣੀ ਵੱਲ ਆਉਣਾ ਤਾਂ ਮੇਰਾ ਐਕਸੀਡੈਂਟਲੀ ਕਹਿ ਲਓ।
ਐਕਸੀਡੈਂਟਲ ਜੀ।
ਸੋ ਕਿਤਾਬ ਲਿਖਣ ਦਾ ਪ੍ਰੋਜੈਕਟ ਮੈਨੂੰ ਉੱਨੀ ਸੌ ਛਿਆਨਵੇਂ 'ਚ ਸੌਂਪਿਆ, ਸਤਾਨਵੇਂ 'ਚ ਸਰਦਾਰ ਜਗਜੀਤ ਸਿੰਘ ਨੇ।
ਸਤਾਨਵੇਂ ਚ।
ਉਹਨਾਂ ਨੇ ਸਿੱਖ ਇਨਕਲਾਬ ਕਿਤਾਬ ਉਹਨਾਂ ਦੀ ਬਹੁਤ ਮਸ਼ਹੂਰ ਹੈ, ਹੋਰ ਵੀ ਕਿਤਾਬਾਂ ਲਿਖੀਆਂ ਉਹਨਾਂ ਨੇ, ਗਦਰ ਪਾਰਟੀ ਲਹਿਰ ਦਾ ਇਤਿਹਾਸ ਵੀ ਲਿਖਿਆ ਸੀ।
ਅੱਛਾ
ਉਹਨਾਂ ਨੇ ਮੈਨੂੰ ਇਸ ਗੱਲ ਤੇ ਪ੍ਰੇਰਿਆ ਕਿ ਉੱਨੀ ਸੌ ਚੁਰਾਸੀ 'ਚ ਜੋ ਕੁਛ ਵਾਪਰਿਆ, ਦਰਬਾਰ ਸਾਹਿਬ ਤੇ ਹਮਲਾ ਤੇ ਉਹ ਸਾਰੀ ਕਹਾਣੀ ਜਿਹੜੀ ਹੈ, ਸੋ ਇਹ ਜੇ ਤੂੰ ਕਰ ਸਕਦਾ।
ਜੀ
ਸੋ ਇੱਕ ਹਿਸਾਬ ਨਾਲ ਮੇਰੇ ਤੇ ਸਿਰ ਆ ਪਈ ਕਿਤਾਬ, ਤੇ ਜਿਹਦੇ ਚੋਂ ਮੇਰੀ ਫਿਰ ਪਹਿਲੀ ਕਿਤਾਬ ਆਈ ਵੀਹਵੀਂ ਸਦੀ ਦੀ ਸਿੱਖ ਰਾਜਨੀਤੀ। ਉਹਦੇ 'ਚ ਮੈਂ ਤਕਰੀਬਨ ਇੱਕ ਪੂਰੀ ਸਿੱਖ ਰਾਜਨੀਤੀ ਦਾ ਵਿਸ਼ਲੇਸ਼ਣ ਕੀਤਾ। ਫਿਰ ਕਿਸ ਬਿਧ ਰੁਲੀ ਪਾਤਸ਼ਾਹੀ ਇਹ ਆ ਗਈ। ਫਿਰ ਉੱਨੀ ਸੌ ਚੁਰਾਸੀ ਅਣਚਿਤਵਿਆ ਕਹਿਰ ਉਹ ਆ ਗਈ। ਫਿਰ ਉਸ ਤੋਂ ਬਾਅਦ ਤੀਜੇ ਘੱਲੂਘਾਰੇ ਤੋਂ ਬਾਅਦ ਸਿੱਖਾਂ ਦੀ ਸਿਧਾਂਤਕ ਘੇਰਾਬੰਦੀ ਇਹ ਆ ਗਈ।
ਜੀ।
ਫਿਰ ਗਦਰ ਪਾਰਟੀ ਦੀ ਸ਼ਤਾਬਦੀ ਆਈ ਤੇਰਾਂ ਦੇ ਵਿੱਚ, ਵੀਹ ਸੌ ਤੇਰਾਂ 'ਚ, ਉਦੋਂ ਬੜੀ ਚਰਚਾ ਹੋਈ ਗਦਰ ਪਾਰਟੀ ਦੀ।
ਹਾਂਜੀ।
ਉਹ ਲੱਗਿਆ ਕਿ ਉਹਦਾ ਜਿਹੜਾ ਇਤਿਹਾਸ ਆ ਉਹਦੇ 'ਚ ਬੜੀਆਂ ਗੜਬੜਾਂ ਹੋਈਆਂ, ਉਹ ਘੋਖਣਾ ਸ਼ੁਰੂ ਕੀਤਾ।
ਜੀ।
ਉਹ ਫਿਰ ਕਿਤਾਬ ਗਦਰੀ ਬਾਬੇ ਕੌਣ ਸਨ ਇਹ ਆਈ।
ਜੀ। ਹੂੰ
ਫਿਰ ਇਹ ਲੱਗਿਆ ਕਿ ਜਿਹੜਾ ਮਹਾਨਾਇਕ ਸੀ ਉਸ ਲਹਿਰ ਦਾ, ਕਰਤਾਰ ਸਿੰਘ ਸਰਾਭਾ, ਵੀ ਉਹਦੇ ਉਹਦੀ ਜੀਵਨੀ ਮੰਗ ਉਹ ਮੰਗ ਕਰਦਾ ਵੀ ਉਹਨੂੰ ਉਹ ਸਪੈਸ਼ਲ ਇੱਕ ਕਿਤਾਬ ਉਹ 'ਤੇ ਹੋਵੇ।
ਸਰਾਭਾ,
ਫਿਰ ਉਹ ਉਹ 'ਤੇ ਕਿਤਾਬ ਆਈ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ, ਤੂਫਾਨਾਂ ਦਾ ਸ਼ਾਹ ਸਵਾਰ ਸ਼ਹੀਦ ਕਰਤਾਰ ਸਿੰਘ ਸਰਾਭਾ, ਉਹ ਕਿਤਾਬ ਆ ਗਈ।
ਜੀ।
ਫਿਰ ਜਸਵੰਤ ਸਿੰਘ ਖਾਲੜਾ ਬਾਰੇ ਇਹ ਤੇ ਮਤਲਬ ਮੈਨੂੰ ਉਹਦੇ ਛੋਟੇ ਭਰਾ ਨੇ ਬੜਾ ਜ਼ੋਰ ਪਾਇਆ ਵੀ ਤੁਸੀਂ ਲਿਖੋ, ਉਹਨੇ ਮੈਨੂੰ ਬਹੁਤ ਸਾਰੀ ਸਮੱਗਰੀ ਵੀ ਦੇਤੀ।
ਹਾਂਜੀ।
ਇਹ ਫਿਰ ਮੈਂ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਦਿੱਲੀ, ਉਦੋਂ ਲਿਖੀ ਮੈਂ ਇਹ।
ਜੀ,
ਹਾਂ, ਉਹ ਉੱਥੇ ਹੀ ਰਿਲੀਜ਼ ਹੋਈ ਸਿੰਘੂ ਬਾਰਡਰ ਹੀ, ਤੇ ਉਹ ਰਿਲੀਜ਼ ਕਰਨ ਵੇਲੇ ਦੀਪ ਸਿੱਧੂ ਵੀ ਉੱਥੇ ਸੀ।